5 ਕਰੋੜ ਦਾ ਇਹ ਮੈਨੂੰ ਕਹਿ ਰਹੇ ਕਿ ਪ੍ਰੋਜੈਕਟ ਸੜਕ ਦਾ ਬਣਿਆ ਸੀਗਾ। ਇਹ ਸੜਕ ਬਣੇ ਨੂੰ ਜੀ ਲੋਕੀ ਇੱਥੇ ਧਰਨੇ ਲਾਉਂਦੇ ਸੀਗੇ ਅਸੀਂ ਲੋਕ ਕਿ ਸੜਕ ਬਣ ਜਾਏ। ਇੰਨੀ ਮੁਸ਼ਕਿਲਾਂ ਨਾਲ 7-8 ਸਾਲ ਬਾਅਦ ਸੜਕ ਬਣੀ ਤੇ ਉਹਨਾਂ ਦੇ ਟਾਂਕੇ ਲੱਗੇ ਆ ਮੱਥੇ ਤੇ ਜੀ, ਪੈਰਾਂ ਦੇ ਟਾਂਕੇ ਲੱਗੇ ਆ, ਬ੍ਰਦਰ ਦੇ ਮੇਰੇ ਟਾਂਕੇ ਲੱਗੇ ਆ ਜੀ, ਦੇਖ ਹੱਥ ਦੇਖੋ।
ਉਹਨਾਂ ਹਾਈਵੇ ਤੇ ਨਹੀਂ ਹੁੰਦਾ ਜਿੰਨਾ ਇਸ ਰੋਡ ਤੇ। ਇੱਕ ਰੋਡ ਬੰਦ ਹੋਣ ਕਰਕੇ ਦੂਏ ਪਾਸੇ ਰਸ਼ ਪਿਆ ਹੋਇਆ ਔਰ ਸਾਰੇ ਹੈਵੀ ਵਾਹੀਕਲ, 18 ਟੈਰੀ, ਸਾਰੇ ਟਰੱਕ ਸਾਰੇ ਇੱਥੋਂ ਇੱਕ ਪਾਸੋਂ ਹੀ ਲੰਘ ਰਹੇ ਨੇ।
ਇੱਥੋਂ ਟਰੱਕ ਜ਼ਿਆਦਾ ਜਾਂਦੇ ਆ ਜੀ। ਜਿਹੜੇ ਦੋਨੋਂ ਐਕਸੀਡੈਂਟ ਹੋਏ ਆ, ਦੋਨੋਂ ਹੀ ਟਰੱਕਾਂ ਨਾਲ ਹੀ ਹੋਏ ਆ ਜੀ। ਟਰੱਕ ਆਂਦੇ ਓਵਰ ਸਪੀਡ ਨਾਲ ਜੀ ਤੇ ਟਰੱਕ ਵਾਲੇ ਫਿਰ ਆਪਣੀ ਗਲਤੀ ਨਹੀਂ ਮੰਨਦੇ।
ਫਿਰ ਮੈਂ ਉਹਨੂੰ ਪਹਿਲੇ ਹਸਪੀਟਲ ਲੈ ਕੇ ਗਿਆ ਜੀ। ਇੰਨੇ ਮਾੜੇ ਹਾਲਾਤ ਹੈ ਜੀ, ਦੱਸ ਨਹੀਂ ਸਕਦੇ ਵੀ ਅੱਜ ਤੋਂ ਬਾਅਦ ਅਸੀਂ ਇੰਨਾ ਡਰ ਗਏ ਹੋਏ ਆ ਵੀ ਮਰਨ ਜੋਗੇ ਹੋ ਗਏ ਸੀ ਅਸੀਂ, ਇੰਨਾ ਬੁਰਾ ਹਾਲ ਸੀ।
ਸਵੇਰੇ ਆ ਰਿਹਾ ਸੀਗਾ, ਆਫਿਸ ਜਾਣ ਲੱਗਿਆ ਸੀਗਾ, ਤਾਂ ਉਹਨਾਂ ਨੇ ਸਾਹਮਣੋਂ ਅੱਗੋਂ ਟਰੱਕ ਆਇਆ, ਹਾਈ ਸਪੀਡ ਸੀਗਾ। ਮੈਂ ਅੱਗੇ ਨਿਕਲਣ ਲੱਗਾ, ਨਾਲ ਹੀ ਉਹਨੇ ਇੱਕਦਮ ਆ ਕੇ ਸਪੀਡ ਤੇ ਅੱਗੇ ਮਾਰਤਾ।
ਜੀ ਇਹਨੂੰ ਸਾਲ ਹੋਇਆ ਲੈ ਸੜਕ ਬਣਾਏ ਨੂੰ ਜੀ। ਇਹ 7-8 ਸਾਲ ਤੋਂ ਸੜਕ ਨਹੀਂ ਬਣੀ ਸੀ। ਇੱਥੇ ਇੰਨਾ ਬੁਰਾ ਹਾਲ ਸੀਗਾ, ਪਾਣੀ ਖੋਏ, ਟੋਏ ਖੱਡੇ, ਇੰਨੇ ਵੱਡੇ ਖੱਡੇ ਨਹੀਂ ਹੁੰਦੇ ਸੀਗੇ, ਗੱਡੀਆਂ ਚਲੋ ਆਰਾਮ ਨਾਲ ਨਿਕਲ ਜਾਂਦੀਆਂ ਸੀਗੀਆਂ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਇਹਨਾਂ ਨਾਲ ਠੇਕੇਦਾਰ ਨਾਲ ਗੱਲ ਕੀਤੀ ਹੈ ਜੀ, ਉਹ ਕਹਿੰਦੇ ਜੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਇਹਦੇ ਵਿੱਚ, ਤੁਸੀਂ ਆਪਣਾ ਉੱਥੋਂ ਹੀ ਆਰਾਮ ਨਾਲ ਜਾਓ।
लेकिन ये गड्ढे में सर इधर से भी कोई हादसा हो सकता है, अगर कि ये कोई बाइक वाला भी यहाँ फिसल सकता है, तो हम भी कोशिश करें जल्द से जल्द इसको खोलने के लिए। पानी की टंकी बनेगी, यहाँ से पानी जाएगा, फिर ये पूरे शहर में काफ़ी टंकियाँ बन रही हैं, तो ये वहाँ से पानी आएगा, टंकियों में सप्लाई होगा। आगे फिर गवर्नमेंट का काम है कि वो पानी कहाँ किसको क्या भेजेगी, हम उसके लिए बता नहीं सकते।
Ludhiana ਦੀ ਵੀਰ ਪੈਲਸ ਤੋਂ ਜੀਵਨ ਨਗਰ ਰੋਡ ਵੱਲ ਜਾਂਦੀ ਹੋਈ ਸੜਕ ਜਿਹੜੀ ਹੈ, ਇੱਕ ਪਾਸੇ ਤੋਂ ਬੰਦ ਹੋਣ ਕਾਰਨ ਹਾਦਸਿਆਂ ਦਾ ਕਾਰਨ ਬਣਦੀ ਜਾ ਰਹੀ ਹੈ। ਅਗਰ ਗੱਲ ਕਰੀਏ ਤਾਂ ਕੱਲ ਤੋਂ ਲੈ ਕੇ ਇੱਥੇ ਦੋ ਹਾਦਸੇ ਜਿਹੜੇ ਨੇ ਵਾਪਰ ਚੁੱਕੇ ਨੇ, ਜਿੱਥੇ ਕੱਲ ਦੇਰ ਰਾਤ ਇੱਕ ਬੱਚੇ ਦਾ ਐਕਸੀਡੈਂਟ ਹੁੰਦਾ ਹੈ, ਉੱਥੇ ਹੀ ਅੱਜ ਸਵੇਰੇ ਇੱਕ ਨੌਜਵਾਨ ਦਾ ਵੀ ਐਕਸੀਡੈਂਟ ਹੋ ਜਾਂਦਾ ਹੈਗਾ। ਹਾਲਾਂਕਿ ਇੱਥੋਂ ਨਿਕਲਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਖਾਸੀਆਂ ਪਰੇਸ਼ਾਨੀਆਂ ਵੀ ਆ ਰਹੀਆਂ ਨੇ ਔਰ ਖਾਸ ਕਰਕੇ ਜਿਹੜੇ ਦੁਕਾਨਦਾਰ ਨੇ, ਉਹਨਾਂ ਵੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਕਿ ਇੱਕ ਪਾਸਾ ਬੰਦ ਹੋਣ ਕਾਰਨ ਜਿੱਥੇ ਸੜਕ ਹਾਦਸੇ ਹੋ ਰਹੇ ਨੇ, ਉੱਥੇ ਹੀ ਇੱਥੇ ਟ੍ਰੈਫਿਕ ਜੈਮ ਵੀ ਲੱਗਦਾ ਔਰ ਨਾਲ ਦੀ ਨਾਲ ਇਸ ਰੋਡ ਨੂੰ ਬਣੇ ਹੋਏ ਮਹਿਜ਼ ਕੁਝ ਹੀ ਸਮਾਂ ਹੋਇਆ, ਲੇਕਿਨ ਇੱਥੇ ਕਿਸ ਡਿਪਾਰਟਮੈਂਟ ਵੱਲੋਂ ਇਹ ਸੜਕ ਪੱਟੀ ਜਾ ਰਹੀ ਹੈ, ਇਹਦੀ ਕਲੈਰਿਟੀ ਹਲੇ ਤੱਕ ਨਹੀਂ ਦਿੱਤੀ ਗਈ। ਹਾਲਾਂਕਿ ਬੋਰਡ ਜਿਹੜੇ ਲੱਗੇ ਨੇ, ਉਹਦੇ ਉੱਤੇ ਸਾਫ਼ ਲਿਖਿਆ ਹੋਇਆ ਹੈ ਕਿ ਇਹ ਪ੍ਰੋਜੈਕਟ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ Ludhiana ਦਾ ਹੈ ਔਰ ਵਾਟਰ ਸਪਲਾਈ ਦਾ ਇਹ ਪ੍ਰੋਜੈਕਟ ਹੈ, ਲੇਕਿਨ ਕੀ ਵਾਕਈ ਇਹ ਪ੍ਰੋਜੈਕਟ ਉਸੇ ਚੀਜ਼ ਦਾ ਔਰ ਕਿਉਂ ਇੰਨਾ ਸਮਾਂ ਇਹਨੂੰ ਲੱਗ ਰਿਹਾ ਹੈ ਔਰ ਕਿਸ ਤਰ੍ਹਾਂ ਇਹ ਹਾਦਸਿਆਂ ਦਾ ਕਾਰਨ ਬਣ ਰਿਹਾ? ਤੁਸੀਂ ਦੇਖ ਸਕਦੇ ਹੋ ਕਿ ਹਾਲਾਂਕਿ ਇਹ ਪੂਰੀ ਸੜਕ ਜਿਹੜੀ ਹੈ ਸਹੀ ਹੈ, ਮਹਿਜ਼ ਕੁਝ ਫੁੱਟ, 10-12 ਫੁੱਟ ਦੀ ਜਿਹੜੀ ਹੈ ਸੜਕ ਪੱਟੀ ਹੋਈ ਹੈ, ਉਸ ਕਾਰਨ ਇੱਥੇ ਵੱਡੇ ਸੜਕ ਹਾਦਸੇ ਵਾਪਰ ਰਹੇ ਨੇ। ਮੇਰੇ ਨਾਲ ਇਲਾਕਾ ਨਿਵਾਸੀ ਔਰ ਇੱਥੋਂ ਰੋਜ਼ਾਨਾ ਜਿਹੜੇ ਨਿਕਲ ਵਾਲੇ ਲੋਕ ਨੇ, ਉਹ ਮੌਜੂਦ ਹੈ। ਸਾਹਿਬ ਰਾਜਪੂਤ ਨੇ ਜਿਹੜੇ ਜਿਨ੍ਹਾਂ ਵੱਲੋਂ ਇਹ ਮੁੱਦਾ ਚੱਕਿਆ ਜਾ ਰਿਹਾ ਔਰ ਖਾਸ ਕਰਕੇ ਉਹ ਵੀ ਜਿਨ੍ਹਾਂ ਦੇ ਬੇਟੇ ਦਾ ਐਕਸੀਡੈਂਟ ਹੋਇਆ ਹੈ। ਸਾਹਿਬ ਰਾਜਪੂਤ ਜੀ, ਕੀ ਦਿੱਕਤ, ਕੀ ਸਮੱਸਿਆ ਆ ਰਹੀ ਹੈ ਇਸ ਰੋਡ ਤੇ?
ਸਰ, ਸਮੱਸਿਆ ਇਹ ਆ ਰਹੀ ਆ, ਹਲੇ ਸੜਕ ਬਣੇ ਨੂੰ ਜੀ 1 ਸਾਲ ਪੂਰਾ ਹਲੇ ਹੋਇਆ ਵਾ। ਤੁਸੀਂ ਦੇਖ ਲਓ ਜੀ, 5 ਕਰੋੜ ਦਾ ਇਹ ਮੈਨੂੰ ਕਹਿ ਰਹੇ ਕਿ ਪ੍ਰੋਜੈਕਟ ਸੜਕ ਦਾ ਬਣਿਆ ਸੀਗਾ। ਇਹ ਸੜਕ ਬਣੇ ਨੂੰ ਜੀ ਲੋਕੀ ਇੱਥੇ ਧਰਨੇ ਲਾਉਂਦੇ ਸੀਗੇ ਅਸੀਂ ਲੋਕ ਕਿ ਸੜਕ ਬਣ ਜਾਏ। ਇੰਨੀ ਮੁਸ਼ਕਿਲਾਂ ਨਾਲ 7-8 ਸਾਲ ਬਾਅਦ ਸੜਕ ਬਣੀ, ਪਰ ਤੁਸੀਂ ਸੜਕ ਬਣਦੇ ਸਾਰੇ ਤੁਸੀਂ ਦੇਖੋ ਨਵਾਂ ਪ੍ਰੋਜੈਕਟ ਸ਼ੁਰੂ ਕਰਤਾ ਨਾ ਸੜਕ ਪੱਟਣ ਦਾ ਜੀ। ਤੇ ਸੜਕ ਦਾ ਘੁਟਾਲਾ ਵੀ ਹੈਗਾ ਵਾ। 12 ਇੰਚੀ ਸੜਕ ਪਾਸ ਹੋਈ ਹੈ, 8.5 ਇੰਚੀ ਇਹਨੂੰ ਨਾਪ ਕੇ ਅਸੀਂ ਜੇ ਦੇਖਿਆ, 10.5 ਇੰਚੀ ਇਹਦੀ ਨਿਕਲ ਰਹੀ ਹੈ ਜੀ। ਤੇ ਤੁਸੀਂ ਕੱਲ੍ਹ ਲਗਾ ਲਓ ਜੀ, ਛੋਟੇ ਬੇਟੇ ਦਾ ਐਕਸੀਡੈਂਟ ਹੋਇਆ ਵਾ ਤੇ ਉਹਨਾਂ ਦੇ ਟਾਂਕੇ ਲੱਗੇ ਆ ਮੱਥੇ ਤੇ ਜੀ, ਪੈਰਾਂ ਦੇ ਟਾਂਕੇ ਲੱਗੇ ਆ, ਬ੍ਰਦਰ ਦੇ ਮੇਰੇ ਟਾਂਕੇ ਲੱਗੇ ਆ ਜੀ। ਦੇਖ ਹੱਥ ਦੇਖੋ, ਟੀਮਾਂ ਦੋਨੋਂ ਸਾਡੀਆਂ ਖਤਮ ਹੋ ਚੁੱਕੀਆਂ ਹੋਈਆਂ ਨੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਇਹਨਾਂ ਨਾਲ ਠੇਕੇਦਾਰ ਨਾਲ ਗੱਲ ਕੀਤੀ ਹੈ ਜੀ, ਉਹ ਕਹਿੰਦੇ ਜੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਇਹਦੇ ਵਿੱਚ, ਤੁਸੀਂ ਆਪਣਾ ਉੱਥੋਂ ਹੀ ਆਰਾਮ ਨਾਲ ਜਾਓ।
ਇਹ ਕਾਰਨ ਕੀ ਸਮਝਦੇ ਹੋ, ਸਿਰਫ ਇਹ ਰੋਡ ਬੰਦ ਹੋਣ ਕਾਰਨ ਇਹ ਹਾਦਸੇ ਹੋ ਰਹੇ ਹੈ?
ਸਰ, ਰੋਡ ਕਾਰਨ ਨਾਲ ਹੀ ਤੁਸੀਂ ਆ ਪਿੱਛੇ ਦੇਖ ਹੀ ਸਕਦੇ ਹੋ ਜੀ, ਐਕਟਿਵਾ ਵਾਲੇ ਜਾ ਰਹੇ ਆ, ਗੱਡੀਆਂ ਵਾਲੇ ਤੇਜ਼ ਆ ਰਹੇ। ਐਕਚੁਅਲੀ ਹੈਗਾ ਵਾ ਜੀ ਇੰਡਸਟਰੀ ਏਰੀਆ ਹੈਗਾ ਵਾ, ਫੋਕਲ ਪੁਆਇੰਟ ਏਰੀਆ, ਇੱਥੋਂ ਟਰੱਕ ਜ਼ਿਆਦਾ ਜਾਂਦੇ ਆ ਜੀ। ਜਿਹੜੇ ਦੋਨੋਂ ਐਕਸੀਡੈਂਟ ਹੋਏ ਆ, ਦੋਨੋਂ ਹੀ ਟਰੱਕਾਂ ਨਾਲ ਹੀ ਹੋਏ ਆ ਜੀ। ਟਰੱਕ ਆਉਂਦੇ ਓਵਰ ਸਪੀਡ ਨਾਲ ਜੀ, ਤੇ ਟਰੱਕ ਵਾਲੇ ਫਿਰ ਆਪਣੀ ਗਲਤੀ ਨਹੀਂ ਮੰਨਦੇ, ਤੇ ਉਹਨਾਂ ਨੇ ਫਿਰ ਮਾਲਕ ਨਾਲ ਗੱਲ ਕਰੋ ਜੀ, ਮਾਲਕ ਵਾਲੇ ਧਮਕੀ ਦਿੰਦੇ ਕਿ ਤੁਸੀਂ ਜੋ ਕਰਨਾ ਕਰ ਲਓ, ਅਸੀਂ ਥਾਣੇ ਜਾ ਕੇ ਗੱਲ ਕਰ ਲੈਂਦੇ ਆ।
ਅੱਛਾ, ਇਹ ਪ੍ਰੋਜੈਕਟ ਕਿਸ ਚੀਜ਼ ਦਾ ਚੱਲ ਰਿਹਾ? ਹਾਲਾਂਕਿ ਇੱਥੇ ਨਗਰ ਨਿਗਮ ਵਾਟਰ ਸਪਲਾਈ ਦਾ ਪ੍ਰੋਜੈਕਟ ਲਿਖਿਆ ਹੈ।
ਹਾਂਜੀ।
ਇਹ ਕਿਸ ਚੀਜ਼ ਦਾ ਪ੍ਰੋਜੈਕਟ ਹੈ, ਪਤਾ ਕੀਤਾ ਤੁਸੀਂ?
ਸਰ, ਮੈਂ ਇਹਨਾਂ ਨਾਲ ਜੋ ਗੱਲ ਕੀਤੀ ਸੀ, ਮੈਨੂੰ ਕਹਿੰਦੇ ਸੈਂਟਰ ਗੌਰਮੈਂਟ ਦਾ ਕੋਈ ਬੈਂਕ ਵੱਲੋਂ ਪ੍ਰੋਜੈਕਟ ਪਾਸ ਹੋਇਆ ਹੋਇਆ ਵਾ, ਤੇ ਸੀਵਰੇਜ ਜਿਹੜਾ ਇੱਥੇ ਪਾਣੀ ਦੀਆਂ ਪਾਈਪਾਂ ਪਾ ਰਹੇ, ਪਾਣੀ ਕਹਿੰਦੇ 24 ਘੰਟੇ ਸਾਡੇ ਇੱਥੇ ਇਲਾਕੇ 'ਚ ਆਊਗਾ। ਇਹਨੂੰ ਜੀ ਘੱਟੋ ਘੱਟ 3 ਮਹੀਨੇ ਹੋ ਚੁੱਕੇ ਹੋਏ ਆ, ਬਾਰਿਸ਼ ਦਾ ਮੌਸਮ ਹੈਗਾ ਵਾ। ਆਹ ਤੁਸੀਂ ਖੱਡੇ ਦੇਖ ਰਹੇ ਹੋ, ਇੱਥੇ ਆਟੋ ਪਲਟਿਆ ਸੀਗਾ, ਲੇਡੀਜ਼ ਅੰਦਰ ਵੜ ਗਈ ਸੀਗੀ ਜੀ। ਇਹ ਅਸੀਂ ਖੱਡਾ ਆਪ ਬੰਦ ਕੀਤਾ ਇੱਥੇ ਜੀ ਦੁਕਾਨਦਾਰਾਂ ਨੇ ਸਾਰਿਆਂ ਨੇ ਮਿਲ ਕੇ।
ਅੱਛਾ, ਤੇ ਇਹ ਸਿਰਫ ਸੜਕ ਹਾਦਸਿਆਂ ਦਾ ਹੀ ਕਾਰਨ ਨਹੀਂ ਬਣ ਰਹੀ, ਬਲਕਿ ਇੱਥੇ ਜਾਨਲੇਵਾ ਜਿਹੜੇ ਹਾਦਸੇ ਵੀ ਹੁੰਦੇ ਨੇ।
ਹਾਂਜੀ।
ਕੀ ਤੁਹਾਡੇ ਨਾਲ ਐਕਸੀਡੈਂਟ ਕਿਸ ਤਰ੍ਹਾਂ ਹੋ ਗਿਆ, ਪਹਿਲਾਂ ਇਹ ਦੱਸੋ।
ਜੀ, ਮੈਂ ਸਵੇਰੇ ਆ ਰਿਹਾ ਸੀਗਾ, ਆਫਿਸ ਜਾਣ ਲੱਗਿਆ ਸੀਗਾ, ਤਾਂ ਉਹਨਾਂ ਨੇ ਸਾਹਮਣੋਂ ਅੱਗੋਂ ਟਰੱਕ ਆਇਆ, ਹਾਈ ਸਪੀਡ ਸੀਗਾ। ਮੈਂ ਅੱਗੇ ਨਿਕਲਣ ਲੱਗਾ, ਨਾਲ ਹੀ ਉਹਨੇ ਇੱਕਦਮ ਆ ਕੇ ਸਪੀਡ ਤੇ ਅੱਗੇ ਮਾਰਤਾ ਤੇ ਨਾਲ ਖੁਦ ਉਹ ਭੱਜਣ ਲੱਗ ਪਿਆ, ਉਹਨੇ ਨਾ ਰੋਕਿਆ ਨਹੀਂ ਸਾਈਡ 'ਤੇ, ਤੇ ਮੇਰੇ ਹੱਥਾਂ 'ਤੇ ਪੈਰਾਂ 'ਤੇ ਵੀ ਸੱਟ ਲੱਗੀ ਹੋਈ ਹੈ ਕਾਫੀ ਜ਼ਿਆਦਾ, ਖੂਨ ਵਗੈਰਾ, ਮੂੰਹ 'ਤੇ ਵੀ ਸੱਟ ਲੱਗੀ ਹੋਈ ਹੈ, ਬਹੁਤ ਜ਼ਿਆਦਾ ਹਾਦਸਾ ਹੋਇਆ, ਲਿਪਸ 'ਤੇ ਵਗੈਰਾ।
ਅੱਛਾ, ਕਾਰਨ ਕੀ ਸਮਝਦੇ ਹੋ, ਇਸ ਸੜਕ ਬੰਦ ਹੋਣ ਕਾਰਨ ਇਹ ਹਾਦਸੇ ਹੋ ਰਹੇ?
ਬਿਲਕੁਲ ਭਾਜੀ, ਬਿਲਕੁਲ ਸੜਕ ਬੰਦ ਕਰਨ ਹੀ ਹਾਦਸੇ ਹੋ ਰਹੇ ਨੇ ਲਗਭਗ।
ਤੇ ਸੜਕ ਬੰਦ ਹੋਣ ਕਾਰਨ ਇਹ ਹਾਦਸੇ ਹੋ ਰਹੇ ਹੈ ਔਰ ਕੱਲ ਦੇਰ ਰਾਤ ਇੱਕ ਬੱਚੇ ਦੇ ਨਾਲ ਹਾਦਸਾ ਵਾਪਰਦਾ ਹੈ।
ਬੇਟਾ ਜੀ ਆਪਣਾ ਟਿਊਸ਼ਨ ਤੋਂ ਪੜ੍ਹ ਕੇ ਆ ਰਿਹਾ ਸੀ ਮੇਰਾ ਔਰ ਉਹਨੇ ਟਰਨ ਲਿੱਤਾ, ਨਾਲ ਹੀ ਵਨ ਸਾਈਡ ਰੋਡ ਚੱਲਣ ਕਰਕੇ ਇਹ ਰੋਡ ਹਾਈਵੇ ਤੋਂ ਜ਼ਿਆਦਾ ਇੱਥੇ ਰਸ਼ ਹੁੰਦਾ ਜੀ, ਉਹਨਾਂ ਹਾਈਵੇ ਤੇ ਨਹੀਂ ਹੁੰਦਾ ਜਿੰਨਾ ਇਸ ਰੋਡ ਤੇ। ਇੱਕ ਰੋਡ ਬੰਦ ਹੋਣ ਕਰਕੇ ਦੂਏ ਪਾਸੇ ਰਸ਼ ਪਿਆ ਹੋਇਆ ਔਰ ਸਾਰੇ ਹੈਵੀ ਵਾਹੀਕਲ 18 ਟੈਰੀ, ਸਾਰੇ ਟਰੱਕ ਸਾਰੇ ਇੱਥੋਂ ਇੱਕ ਪਾਸੋਂ ਹੀ ਲੰਘ ਰਹੇ ਨੇ ਤੇ ਉਹਦੀ ਸਕੂਟਰੀ ਨੂੰ ਹਿੱਟ ਕਰ ਮਾਰਤਾ ਜੀ ਟਰੱਕ ਵਾਲੇ ਨੇ।
ਤੇ ਉਹ ਜਾ ਕੇ ਮਤਲਬ ਟਰੱਕ ਦੇ ਵਿੱਚ ਵੱਜਿਆ, ਟਾਇਰ ਦੇ ਕੋਲ ਉਹਦੇ ਵੱਜਿਆ ਔਰ ਪਰੇ ਜਾ ਕੇ ਗਿਰ ਗਿਆ ਔਰ ਉਹਦਾ ਸਾਰਾ ਇੱਥੋਂ ਟਾਂਕੇ ਲੱਗੇ ਆ ਜੀ ਔਰ ਇੱਥੋਂ ਹੱਡੀ ਫ੍ਰੈਕਚਰ ਹੋ ਗਈ ਜੀ ਸਾਰੀ ਬਾਂਹ ਦੀ। ਮਸਾਂ ਹੀ ਬਚਿਆ ਜੀ ਉਹ।
ਹੱਡੀ ਵੀ ਫ੍ਰੈਕਚਰ ਹੋਈ ਹੈਗੀ ਉਹਨਾਂ ਦੀ?
ਹੱਡੀ ਹੱਡੀ ਟੁੱਟ ਕੇ ਜੀ ਦੂਸਰੀ ਹੱਡੀ ਦੇ ਉੱਪਰ ਚੜ ਗਈ।
ਇਹ ਟਰੱਕ ਵਾਲਾ ਭੱਜ ਗਿਆ ਜੀ ਮਾਰ ਕੇ। ਇਹ ਹੁੰਦਾ ਇੱਕ ਇਨਸਾਨੀਅਤ ਦੇ ਨਾਤੇ ਕਿ ਬੰਦਾ ਰੁਕ ਜਾਵੇ, ਹਸਪੀਟਲ ਪਹੁੰਚਾ ਦੇਵੇ, ਕੋਈ ਨਹੀਂ ਜੀ, ਉਹ ਟਰੱਕ ਵਾਲਾ ਭੱਜ ਗਿਆ ਜੀ ਨਾਲ ਹੀ। ਹਾਂਜੀ।
ਤੇ ਨਹੀਂ, ਬੱਚੇ ਦੇ ਤਾਂ ਇੰਨੀਆਂ ਗਹਿਰੀਆਂ ਸੱਟਾਂ ਜਿਹੜੀਆਂ ਲੱਗੀਆਂ ਤਾਂ ਜਾਨਲੇਵਾ ਹੋ ਸਕਦਾ।
ਹਾਂਜੀ, ਬਹੁਤ ਮਸਾਂ ਹੀ ਬਚਿਆ ਜੀ ਉਹ। ਅਸੀਂ ਉਸ ਟਾਈਮ ਆਪਣੇ ਬੱਚੇ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਪਹਿਲੇ, ਕਿਉਂਕਿ ਟਰੱਕ ਵਾਲਾ ਤਾਂ ਉਸ ਟਾਈਮ ਉੱਥੇ ਜਿਹੜੇ ਲੋਕ ਖੜੇ ਸੀ ਉਹ ਕਹਿੰਦੇ ਉੱਥੋਂ ਦੌੜ ਗਿਆ, ਜਦ ਕਿ ਉਹਨੂੰ ਰੁਕਣਾ ਚਾਹੀਦਾ ਸੀ ਵੀ ਚਲੋ ਬੱਚੇ ਨੂੰ ਪਹਿਲੇ ਪਹਿਲ ਦੇ ਆਧਾਰ ਤੇ ਉਹਨੂੰ ਸੰਭਾਲਦਾ। ਤੇ ਮੈਨੂੰ ਘਰੋਂ ਇੱਕੋ ਦਮ ਫੋਨ ਆਇਆ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਮੈਨੂੰ ਜਲਦੀ ਨਿਕਲਣਾ ਪਿਆ ਉਸ ਟਾਈਮ। ਫਿਰ ਮੈਂ ਉਹਨੂੰ ਪਹਿਲੇ ਹਸਪੀਟਲ ਲੈ ਕੇ ਗਿਆ ਜੀ। ਇੰਨੇ ਮਾੜੇ ਹਾਲਾਤ ਆ ਜੀ, ਦੱਸ ਨਹੀਂ ਸਕਦੇ ਵੀ ਅੱਜ ਤੋਂ ਬਾਅਦ ਅਸੀਂ ਇੰਨਾ ਡਰ ਗਏ ਹੋਏ ਆ ਵੀ ਮਰਨ ਜੋਗੇ ਹੋ ਗਏ ਸੀ ਅਸੀਂ, ਇੰਨਾ ਬੁਰਾ ਹਾਲ ਸੀ।
ਬਿਲਕੁਲ, ਬੱਚੇ ਜਾਨ ਤੋਂ ਪਿਆਰੇ ਹੁੰਦੇ ਆ। ਔਰ ਅੱਛਾ, ਇਹਨੂੰ ਇਸ ਹਾਦਸੇ ਦਾ ਕਾਰਨ ਕੀ ਸਮਝਦੇ ਹੋ?
ਕਾਰਨ ਜੀ ਇਹੀ ਹੈ ਜੀ, ਇਹ ਰੋਡ ਦਾ ਇਹਨਾਂ ਨੇ ਪਹਿਲੇ ਤਿਆਰ ਕੀਤੀ ਹੈ ਜੀ, ਬੜੀ ਵਧੀਆ ਤਿਆਰ ਕੀਤੀ ਸੀ, ਸਰੀਆ ਸੂਰੀਆ ਸਾਰਾ ਕਾਫੀ ਦੇਰ ਇਹਨਾਂ ਲੱਗੇ ਰਹੇ ਨੇ। ਆ ਹੁਣ ਜਾ ਕੇ ਇਹਨਾਂ ਨੇ ਪਤਾ ਨਹੀਂ ਕਿਹੜੇ ਮਹਿਕਮੇ ਵਾਲਿਆਂ ਨੇ ਫੇਰ ਦੁਬਾਰਾ ਪੱਟਤੀ ਔਰ ਇੰਨਾ ਮਾੜਾ ਹਾਲਾਤ ਹੈ ਜੀ, ਟ੍ਰੈਫਿਕ ਇੰਨਾ ਜ਼ਿਆਦਾ ਉਹਨਾਂ ਤੁਹਾਨੂੰ ਹਾਈਵੇ ਤੇ ਨਹੀਂ ਨਜ਼ਰ ਆਏਗਾ ਜਿੰਨਾ ਇੱਕ ਪਾਸੋਂ ਲੰਘ ਰਿਹਾ ਪਰ ਔਰ ਸਾਰੇ ਹੈਵੀ ਵਾਹੀਕਲ ਨੇ ਜੀ।
ਸਾਰੇ ਹੈਵੀ ਵਾਹੀਕਲਸ ਨੇ। ਦਸੀਏ, ਇਹ ਸੜਕ ਕੁਝ ਹੀ ਸਮਾਂ ਪਹਿਲਾਂ ਬਣੀ ਹੈ ਔਰ ਬਹੁਤ ਇਸ ਸੜਕ ਦੇ ਉੱਤੇ ਅਸੀਂ ਵੀ ਕਈ ਖਬਰਾਂ ਇਦਾਂ ਦੀਆਂ ਨਸ਼ਰ ਕੀਤੀਆਂ ਸੀ ਕਿ ਇੱਥੇ ਇੰਨੀ ਜ਼ਿਆਦਾ ਗੰਦਗੀ ਹੁੰਦੀ ਹੈ, ਸੜਕ ਟੋਏ ਟਿੱਬਿਆਂ ਨਾਲ ਭਰੀ ਹੈ। ਉਸ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਲਗਾਤਾਰ ਧਰਨੇ ਪ੍ਰਦਰਸ਼ਨਾਂ ਔਰ ਨਗਰ ਨਿਗਮ ਕੋਲ ਅਪਰੋਚ ਕਰਨ ਤੋਂ ਬਾਅਦ ਇਹ ਸੜਕ ਜਿਹੜੀ ਹੈ ਬਣਾਈ ਗਈ ਸੀ। ਕਿੱਦਾਂ ਇਹ ਸੜਕ ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ, ਕਿਸ ਤਰ੍ਹਾਂ ਔਰ ਕਦੋਂ ਬਣਾਈ ਗਈ ਇਹ ਸੜਕ?
ਜੀ ਇਹਨੂੰ ਸਾਲ ਹੋਇਆ ਲੈ ਸੜਕ ਬਣਾਈ ਨੂੰ ਜੀ। ਇਹ 7-8 ਸਾਲ ਤੋਂ ਸੜਕ ਨਹੀਂ ਬਣੀ ਸੀ। ਇੱਥੇ ਇੰਨਾ ਬੁਰਾ ਹਾਲ ਸੀਗਾ, ਪਾਣੀ ਖੋਏ ਟੋਏ ਖੱਡੇ, ਇੰਨੇ ਵੱਡੇ ਖੱਡੇ ਨਹੀਂ ਹੁੰਦੇ ਸੀਗੇ, ਗੱਡੀਆਂ ਚਲੋ ਆਰਾਮ ਨਾਲ ਨਿਕਲ ਜਾਂਦੀਆਂ ਸੀਗੀਆਂ। ਪਰ ਚਲੋ ਸੜਕ ਬਣੀ ਜੀ, ਚਲੋ ਆਪਾਂ ਕਹਿੰਦੇ ਸੜਕ ਬਣ ਗਈ ਜੀ, ਬਹੁਤ ਵਧੀਆ ਗੱਲ ਆ, ਸਾਰੇ ਜਣੇ ਖੁਸ਼ ਹੋਏ ਜੀ, ਇਲਾਕੇ ਦੇ ਲੋਕ, ਦੁਕਾਨਦਾਰ ਸਾਰੇ ਖੁਸ਼ ਹੋਏ। ਪਰ ਇਹਨਾਂ ਨੇ ਫੇਰ ਸੜਕ ਪੱਟਤੀ। 3 ਮਹੀਨੇ ਹੋ ਗਏ। ਇਹਨਾਂ ਦੇ ਜਿਹੜੇ ਠੇਕੇਦਾਰ, ਉਹਨਾਂ ਨੇ ਸਾਨੂੰ ਕਿਹਾ ਕਿ ਇੱਕ ਮਹੀਨੇ ਵਿੱਚ ਅਸੀਂ ਸੜਕ ਦਾ ਪੱਟ ਕੇ ਇਹਨੂੰ ਸਹੀ ਵੀ ਕਰ ਦਾਂਗੇ। ਬੜੇ 3 ਮਹੀਨੇ ਹਲੇ ਹੋ ਚੁੱਕੇ ਹੋਏ ਆ, ਬਰਸਾਤ ਦਾ ਮੌਸਮ ਹੈਗਾ ਵਾ, ਕੋਈ ਹੱਲ ਨਹੀਂ ਹੋ ਰਿਹਾ ਜੀ, ਕੋਈ ਕੁਝ ਨਹੀਂ ਹੋ ਰਿਹਾ ਜੀ ਇੱਥੇ।
ਮਤਲਬ ਇੱਕ ਮਹਿਜ਼ 10 ਫੁੱਟ ਦਾ ਟੋਇਆ ਪੱਟ ਕੇ ਬੈਠੇ ਆ ਪੂਰੀ ਸੜਕ ਬੰਦ ਕਰਕੇ?
ਹਾਂਜੀ ਜੀ, ਇਹ ਇੱਕ ਮਹੀਨੇ ਪਹਿਲਾਂ ਚਲੇ ਗਏ ਸੀ ਇੱਥੋਂ ਦੀ। ਇਹਨਾਂ ਨੇ ਇੱਕ ਮਹੀਨੇ ਪਹਿਲਾਂ ਚੱਲ ਗਏ ਸੀਗੇ, ਹੁਣ ਫੇਰ ਇੱਥੇ ਆ ਕੇ ਦੁਬਾਰਾ ਫੇਰ ਇਹਨਾਂ ਨੇ ਸੜਕਾਂ ਪੱਟਤੀਆਂ, ਫੇਰ ਐਕਸੀਡੈਂਟ ਹੋਣੇ ਸ਼ੁਰੂ ਹੋ ਗਏ ਜੀ। ਪਹਿਲਾਂ ਵੀ ਇੱਦਾਂ ਹੀ ਹੋ ਰਿਹਾ ਸੀਗਾ ਜੀ।
ਕੋਸ਼ਿਸ਼ ਕਰਦੇ ਆ, ਇੱਥੇ ਵੈਸੇ ਬੈਰੀਕੇਡਿੰਗ ਕੀਤੀ ਹੈ ਉੱਥੇ। ਜਿਹੜੇ ਇਹ ਜਿਹੜੀ ਬੱਚੇ ਦੀ ਹੱਡੀ ਟੁੱਟੀ ਹੈ, ਇਹ ਉਹਦੀਆਂ ਤਸਵੀਰਾਂ ਨੇ। ਹਾਲਾਂਕਿ ਅਸੀਂ ਤੁਹਾਨੂੰ ਆਪਣੀ ਸਕਰੀਨ ਤੇ ਵੀ ਇਹ ਤਸਵੀਰਾਂ ਸਾਰੀਆਂ ਸਾਂਝੀ ਕਰਾਂਗੇ। ਕੋਸ਼ਿਸ਼ ਕਰਦੇ ਹਾਂ ਕਿ ਅਗਰ ਮੌਕੇ ਤੇ ਮੌਜੂਦ ਕੋਈ ਅਫਸਰ ਸਾਨੂੰ ਮਿਲ ਜਾਵੇ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਕੀ ਸੜਕ ਦੀਆਂ ਤਸਵੀਰਾਂ ਤੁਹਾਨੂੰ ਨਾਲ ਦਿਖਾਉਂਦੇ ਹੋਏ ਚੱਲਦੇ ਹਾਂ ਕਿ ਸੜਕ ਬਿਲਕੁਲ ਠੀਕ ਹੈ ਇਹ, ਕਿਉਂਕਿ ਕੰਕਰੀਟ ਦੀ ਸੜਕ ਬੜੀ ਮੁਸ਼ਕਲ ਦੇ ਨਾਲ ਬਹੁਤ ਮਜ਼ਬੂਤ ਸੜਕ ਇਹ ਬਣਾਈ ਗਈ ਸੀ, ਕਿਉਂਕਿ ਇੱਥੋਂ ਹੈਵੀ ਵਹੀਕਲਸ ਵਗੈਰਾ ਨੇ ਨਿਕਲਣਾ ਹੁੰਦਾ ਹੈ, ਇਸ ਕਰਕੇ ਇਸ ਰੋਡ ਨੂੰ ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਗਿਆ ਸੀ। ਲੇਕਿਨ ਕਿਨਾਰੇ ਤੁਸੀਂ ਦੇਖੋ ਕਿ ਕਿਨਾਰੇ ਲਗਾਤਾਰ ਟੁੱਟਦੇ ਜਾ ਰਹੇ ਨੇ। ਕਰੋੜਾਂ ਰੁਪਏ ਦਾ ਇਹ ਪ੍ਰੋਜੈਕਟ ਸੀਗਾ। ਕਰੋੜਾਂ ਰੁਪਏ ਦੇ ਪ੍ਰੋਜੈਕਟ ਤੋਂ ਬਾਅਦ ਸੜਕ ਦੁਬਾਰਾ ਤੋਂ ਕਰੋੜਾਂ ਰੁਪਏ ਖਰਚ ਕੇ ਬਣਾਈ ਜਾਏਗੀ। ਹਾਲਾਂਕਿ ਇੱਥੇ ਸੀਵਰੇਜ ਜਾਂ ਫਿਰ ਵਾਟਰ ਸਪਲਾਈ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ। ਕਾਰਨ ਇਹ ਹੈ ਕਿ ਆਖਿਰ ਕਿਉਂ ਪਹਿਲਾਂ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ ਜਾਂਦਾ ਔਰ ਬਾਅਦ ਦੇ ਵਿੱਚ ਕਰੋੜਾਂ ਰੁਪਏ ਦੇ ਪ੍ਰੋਜੈਕਟ ਲਗਾ ਕੇ ਬਣੀਆਂ ਸੜਕਾਂ ਦੇ ਉੱਤੇ ਦੁਬਾਰਾ ਤੋਂ ਉਹੀ ਕੰਮ ਜਿਹੜਾ ਹੈ ਸ਼ੁਰੂ ਕੀਤਾ ਜਾਂਦਾ ਹੈਗਾ। ਸਰ, ਇੰਚਾਰਜ ਆਪ ਹੋ?
इंचार्ज तो आएंगे ये।
आप हो सर। अच्छा, किस चीज़ का प्रोजेक्ट चल रहा है?
ये वाटर पानी का प्रोजेक्ट है।
नगर निगम का प्रोजेक्ट है?
हाँ, कॉरपोरेशन का।
नगर निगम कॉर्पोरेशन का प्रोजेक्ट।
जी।
और ये सड़क कॉरपोरेशन ने ही बनाई थी पहले?
पता नहीं है सर।
अच्छा, आपको कैसे ये टेंडर दिया गया सड़क बनाने का, क्योंकि ये पूरी रोड आपने बंद की हुई है ना?
जी।
तो इतने से गड्ढे के लिए आपने ये पूरी रोड बंद कर दी। लोग ये कह रहे हैं कि ये हादसे का कारण बन रही है।
लेकिन ये गड्ढे में सर इधर से भी कोई हादसा हो सकता है, अगर कि ये कोई बाइक वाला भी यहाँ फिसल सकता है, तो हम भी कोशिश करें जल्द से जल्द इसको खोलने के लिए।
और अच्छा, यहाँ पर कितना समय हो गया आपको ये काम चलाते हुए अभी?
नहीं, अभी तो ये अभी पानी की इसकी टेस्टिंग कर रहे हैं, 5-6 दिन हो गए इसको।
अच्छा, तो क्या कितना समय का ये टेंडर था, कितने समय में इसे कंप्लीट करना था?
नहीं, ये टाइम पे ही है, टाइम समय की इसमें कोई समस्या नहीं है। अभी पानी का प्रेशर चेक करें, ये एक दिन में या 2 दिन में प्रेशर चेक हो जाएगा, तुरंत इसका रोड रेस्टोरेशन कर देंगे, ये रास्ता खुल जाएगा।
अच्छा, ये सड़क फिर से बनाएंगे आप?
हाँ, जो जितनी जितनी हमने ट्रेंच ये कट की है उतनी उतनी रोड हम फिर बनाएंगे।
अच्छा, ये सड़क इलाका निवासियों द्वारा बड़ी मुश्किल से बनवाई गई थी, ये हैवी व्हीकल्स के लिए बनी हुई थी। आपको इसके मेजरमेंट पता होंगे कि क्या क्या इसकी कंक्रीट रोड है और कितना इसमें सरिया वगैरह। तो जो पहले टेंडर के हिसाब से बनी थी वैसी ही बनेगी या इसे जो है जो लुक वगैरह की आप डालते हो तारकोल की?
नहीं, ये कंक्रीट की बनेगी।
कंक्रीट की सेम बनेगी वैसे ही टेंडर में है।
जी। जी।
तो और कितना समय इसको लगेगा अभी?
सर, अब कह नहीं सकते क्योंकि इसका पानी टेस्टिंग कर रहे हैं। अगर भगवान की दया से सब कुछ ओके रहा तो कल तक टेस्टिंग कंप्लीट हो जाएगी। मशीन हमने कंक्रीट बनाने की मशीन ला के यहाँ खड़ी कर रखी है, 2 दिन बाद में हम इसका रोड रेस्टोरेशन शुरू कर देंगे। उम्मीद यही है।
अच्छा, ये उम्मीद तो है। आखिर ये प्रोजेक्ट किसको वाटर सप्लाई, कौन से एरिया को वाटर सप्लाई देगा ये?
नहीं, यहाँ पानी की टंकी बनेगी, यहाँ से पानी जाएगा, फिर ये पूरे शहर में काफ़ी टंकियाँ बन रही है, तो ये वहाँ से पानी आएगा, टंकियों में सप्लाई होगा।
अच्छा,
आगे फिर गवर्नमेंट का काम है कि वो पानी कहाँ किसको क्या भेजेगी, हम उसके लिए बता नहीं सकते।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਜਿਹੜੇ ਨਗਰ ਨਿਗਮ ਦੇ ਮੁਲਾਜ਼ਮ ਨੇ, ਦੱਸ ਰਹੇ ਨੇ ਕਿ ਇੱਥੋਂ ਜਿਹੜੀ ਹੈ ਮੇਨ ਟੈਂਕੀਆਂ ਬਣਾਈਆਂ ਜਾਣਗੀਆਂ, ਉਹਨਾਂ ਨੂੰ ਇੱਥੇ ਸਪਲਾਈ ਜਿਹੜੀ ਹੈ ਦਿੱਤੀ ਜਾਏਗੀ। ਪਰ ਸਵਾਲ ਇੱਥੇ ਇਹ ਉੱਠਦਾ ਹੈਗਾ ਕਿ ਜਦੋਂ ਸੜਕਾਂ ਬਣਾਈਆਂ ਜਾਂਦੀਆਂ ਨੇ ਉਦੋਂ ਇਦਾਂ ਦੇ ਪ੍ਰੋਜੈਕਟਾਂ ਦਾ ਧਿਆਨ ਕਿਉਂ ਨਹੀਂ ਰੱਖਿਆ ਜਾਂਦਾ ਕਿ ਬਾਅਦ ਦੇ ਵਿੱਚ ਅਸੀਂ ਵਾਟਰ ਸਪਲਾਈ ਵੀ ਦੇਣੀ ਹੈਗੀ ਹੈ ਔਰ ਜੋ ਕਮੀਆਂ ਰਹਿ ਜਾਂਦੀਆਂ ਨੇ। ਆਖਰ ਜਿਹੜਾ ਇੱਥੇ 5 ਕਰੋੜ ਰੁਪਈਆ ਲਗਾ ਕੇ ਸੜਕ ਬਣਾਈ ਗਈ ਸੀ, ਕੀ ਦੁਬਾਰਾ ਤੋਂ ਉਹਦਾ ਖਰਚਾ ਨਹੀਂ ਹੋਏਗਾ?
ਕਿ ਇਹ ਜਿਹੜੀ ਸੜਕ ਦੁਬਾਰਾ ਤੋਂ ਤੋੜ ਦਿੱਤੀ ਗਈ ਹੈ, ਕੀ ਉਨੀ ਮਜ਼ਬੂਤੀ ਦੇ ਨਾਲ ਉਹ ਸੜਕ ਬਣ ਪਾਏਗੀ? ਹਾਲਾਂਕਿ ਇੱਥੇ ਜਿਹੜੇ ਅਧਿਕਾਰੀ ਨੇ ਨਗਰ ਨਿਗਮ ਦੇ, ਉਹ ਕਹਿ ਰਹੇ ਹੈ ਕਿ ਸਾਡੇ ਕੋਲ ਕੰਕਰੀਟ ਦੀ ਗੱਡੀ ਤਿਆਰ ਹੈਗੀ ਹੈ, ਉਹ ਡੰਪ ਜਿਹੜਾ ਹੈਗਾ ਲਿਆਂਦਾ ਗਿਆ ਹੈ। ਪਰ ਸਵਾਲ ਇਹੀ ਹੈ ਕਿ ਇੱਕ ਵਾਰ ਜਦੋਂ ਚੀਜ਼ ਅਸੀਂ ਸ਼ੁਰੂ ਕਰਦੇ ਹਾਂ ਤਾਂ ਮਾਸਟਰ ਪਲਾਨ ਹੁੰਦਾ ਇੱਕ, ਉਸ ਮਾਸਟਰ ਪਲਾਨ ਦੇ ਹਿਸਾਬ ਨਾਲ ਕੰਮ ਕਿਉਂ ਨਹੀਂ ਕੀਤਾ ਜਾਂਦਾ? ਇਹੀ ਇਹਨਾਂ ਸਾਰੇ ਇਲਾਕਾ ਨਿਵਾਸੀ ਜਿਹੜੇ ਖੜੇ ਨੇ, ਇਹੀ ਸਵਾਲ ਇਹ ਵੀ ਪੁੱਛਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰ ਜਦੋਂ ਪ੍ਰੋਜੈਕਟ ਨਵੇਂ ਸ਼ੁਰੂ ਕੀਤੇ ਜਾਂਦੇ ਨੇ ਤਾਂ ਸੜਕਾਂ ਉਦੋਂ ਬਣਾਉਣ ਦਾ ਮਤਲਬ ਕੀ ਕਿ ਜਦੋਂ ਉਹਨਾਂ ਨੂੰ ਫਿਰ ਤੋੜ ਕੇ ਦੁਬਾਰਾ ਸੜਕਾਂ ਬਣਾਉਣੀਆਂ ਪੈਣ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.